ਨੀਵੀਂ ਸੀ ਜਗ੍ਹਾ ਬਹੁਤ, ਟਾਇਰ ਜਦੋਂ ਥੱਲੇ ਗਿਆ ਵਾ।
ਕਣਕ ਬੀਜੀ, ਕਣਕ।
ਤੇਰੇ ਕਿਹੜੇ ਸਾਈਡ ਤੇ ਵੱਜੀ?
ਹਾਂਜੀ, ਆਹ ਵੇਖੋ ਨਾ, ਜਦੋਂ ਇੱਧਰੋਂ ਆਏ ਆ, ਪਹਿਲਾਂ ਉਹਨਾਂ ਨੇ ਇੱਧਰੋਂ ਮਾਰੀ ਸੀ ਆ ਵੇਖੋ। ਆਹ ਵੇਖੋ, ਪੂਰੀ ਭੈਣ ਡੰਪ ਹੋਇਆ ਉੱਧਰੋਂ, ਡੰਪ ਕਰਕੇ ਜਦੋਂ ਮੈਂ ਉੱਧਰੋਂ ਘੁਮਾਇਆ ਪੂਰਾ ਭੈਣ ਦੀ ਹੈਗੀ ਫੇਰ ਹੋਇਆ ਵਾ। ਗੱਡੀ ਤੇ ਬਿਲਕੁਲ ਮੇਰੇ ਤੇ ਮਾਰਨ ਨਾ ਆਉਂਦੀ ਸੀ ਗੱਡੀ।
ਆ
ਹਾਂਜੀ, ਸਾਰੇ ਤੇ ਨਾ ਆਮ ਆਦਮੀ ਪਾਰਟੀ ਤੇ।
ਜੀ, ਮੈਂ ਅੰਗਰੇਜ਼ ਸਿੰਘ, ਆਮ ਆਦਮੀ ਪਾਰਟੀ ਸੰਯੁਕਤ ਸਕੱਤਰ ਪੰਜਾਬ ਯੂਥ, ਤੇ ਮੈਂ ਕੱਲ ਡੇਰਾ ਬਾਬਾ ਨਾਨਕ, ਜੋ ਕਿ ਜਿਮਨੀ ਚੋਣ ਆਪਣੀ ਡੇਰਾ ਬਾਬਾ ਨਾਨਕ ਹੋ ਰਹੀ ਆ, ਉੱਤੇ ਹਾਈ ਕਮਾਂਡ ਵੱਲੋਂ ਜਿਹੜੀ ਆਪਣੀ ਡਿਊਟੀ ਲਗਾਈ ਗਈ ਸੀ ਤੇ ਆਪਾਂ ਉੱਥੋਂ ਆ ਰਹੇ ਸੀ ਡੋਰ ਟੂ ਡੋਰ ਕਰਕੇ। ਸੀਐਮ ਸਾਹਿਬ 17 ਤਰੀਕ ਨੂੰ ਕਿ ਆ ਰਹੇ ਸੀਗੇ, ਉਹਦੇ ਸੰਬੰਧਿਤ ਆਪਾਂ ਜਿਹੜੇ ਕਿ ਡੇਰਾ ਬਾਬਾ ਨਾਨਕ ਤੋਂ ਆ ਰਹੇ ਸੀ। ਤੇ ਮੈਨੂੰ ਰਾਤ ਮੈਂ ਜਦੋਂ ਆ ਰਿਹਾ ਸੀਗਾ ਤੇ ਮੈਨੂੰ ਨਾ ਇੱਥੇ ਪਿੰਡ ਰੜਿਆਣਾ ਪੈਂਦਾ ਹੈ ਜੀ, ਉੱਥੋਂ ਜੀ ਮੇਰੇ ਜਿਹੜੀ ਆ ਪਿੱਛੇ ਇੱਕ ਗੱਡੀ ਲੱਗੀ ਆ ਕਿ ਜਿਹੜੀ ਮੈਂ ਸੋਚਿਆ ਕਿ ਧੁੰਦ ਪਈ, ਕਿਉਂਕਿ ਲੱਭਣ ਕੁਛ ਵੀ ਨਹੀਂ ਸੀ ਡਿਆ, ਤੇ ਮੈਂ ਸੋਚਿਆ ਇਹੀ ਆ ਕਿ ਜਦੋਂ ਪਿੱਛੇ ਬੰਦੇ ਦਾ ਗੱਡੀ ਲਾ ਕੇ ਬੰਦਾ ਆਂਦਾ ਵਾ ਹਨਾ, ਕਿ ਸਾਨੂੰ ਰਾਸਤਾ ਕੀ ਮਿਲਦੇ, ਤੇ ਮੈਂ ਆਪਣੀ ਧਿਆਨ ਨਾਲ ਗੱਡੀ ਚਲਾਈ ਗਿਆ। ਤੇ ਜਦੋਂ ਮੈਂ ਇੱਥੇ ਜੀ ਆਪਣੇ ਨਿੱਕੇ ਸ਼ੂਰ ਬਾਹਰ ਟੱਪਿਆ ਨਾ, ਤੇ ਉਹਨਾਂ ਨੇ ਜੀ ਮੇਰੇ ਪਿੱਛੇ ਜਦੋਂ ਮੇਰੀ ਸਾਈਡ ਤੇ ਗੱਡੀ ਮਾਰੀ ਆ, ਰਾਈਟ ਹੈਂਡ ਸਾਈਡ ਤੇ, ਮੈਨੂੰ ਇਹ ਸੀਗਾ ਕਿ ਇਹ ਬੰਦੇ ਨੂੰ ਦਿਖਿਆ ਨਹੀਂ ਤਾਂ ਮਾਰਤੀ ਹਨਾ, ਚਲੋ। ਤੇ ਮੈਂ ਹੌਲੀ ਕੀਤੀ ਆ ਗੱਡੀ, ਤੇ ਜਦੋਂ ਹੌਲੀ ਕੀਤੀ ਆ ਜੀ ਗੱਡੀ, ਤੇ ਉਹਨਾਂ ਨੇ ਮੇਰੇ ਅੱਗੇ ਕਰਨੀ ਗੱਡੀ ਚਾਹੀ, ਤੇ ਮੈਨੂੰ ਡਾਊਟ ਹੋ ਗਿਆ ਕਿ ਇਹ ਕੰਮ ਖਰਾਬ ਆ ਜੀ। ਮੈਂ ਫਿਰ ਉੱਥੋਂ ਨਾ ਰੱਬ ਦਾ ਨਾਂ ਲੈ ਕੇ, ਚਲੋ ਲੱਭਦਾ ਤਾਂ ਨਹੀਂ ਸੀ, ਤਾਂ ਵੀ ਮੈਂ ਅਟੇ ਛਟੇ ਗੱਡੀ ਖਿੱਚੀ ਆ ਜੀ। ਖਿੱਚ ਕੇ ਜਦੋਂ ਮੈਂ ਸਰ ਆਹ ਮੋੜ ਪਾਰ ਕੀਤਾ ਆ ਜੀ, ਆਹ ਜਿਹੜਾ ਨੜਾਂ ਵਾਲੀ ਵਾਲਾ ਮੋੜ ਜਦੋਂ ਮੈਂ ਪਾਰ ਕੀਤਾ ਵਾ ਡੇਅਰੀ ਵਾਲਾ, ਤੇ ਅੱਗੇ ਲਿਆ ਕੇ ਉਹਨਾਂ ਨੇ ਜੀ ਜਦੋਂ ਗੱਡੀ ਮੇਰੇ ਨਾਲ ਗੱਡੀ ਲਾਈ ਆ, ਤੇ ਮੇਰਾ ਜਿਹੜਾ ਗੱਡੀ ਤੋਂ ਜਦੋਂ ਮਾਰ ਲੱਗੇ ਤੇ ਮੇਰੀ ਗੱਡੀ ਉੱਥੋਂ ਪਲਟ ਗਈ। ਤੇ ਜਦੋਂ ਮੇਰੀ ਗੱਡੀ ਪਲਟੀ ਆ ਜੀ ਉੱਥੋਂ, ਤੇ ਮੈਨੂੰ ਮੈਂ ਜਾਣਦਾ ਕਿ ਜਾਂ ਮੇਰਾ ਰੱਬ ਜਾਣਦਾ ਆ ਜੀ ਕਿ ਕਿੱਦਾਂ ਮੈਂ ਬਚੇ ਆ, ਕਿ ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦੇ ਅਨੁਸਾਰ ਇਹ ਕਿ ਜਦੋਂ ਮੇਰੀ ਗੱਡੀ ਪਲਟੀ ਆ ਜੀ, ਤੇ ਮੈਂ ਜਦੋਂ ਪਲਟ ਕੇ ਵਿੱਚ ਡਿੱਗਾ ਸੀਗਾ ਤੇ ਮੈਂ ਬੜੀ ਕੋਸ਼ਿਸ਼ ਕੀਤੀ, ਮੈਨੂੰ ਤੇ ਫਿਰ ਘਰ ਵਾਲਿਆਂ ਨੇ ਆ ਕੇ ਕੱਢਿਆ ਵਾ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕਿ ਕੌਣ ਸੀਗੇ ਕੌਣ ਨਹੀਂ।
ਕੋਈ ਮਾੜਾ ਮੋਟਾ ਟ੍ਰੇਸ ਹੋਏ ਬੰਦੇ ਭਾਜੀ?
ਨਹੀਂ, ਪੁਲਿਸ ਦੇਖੋ ਜੀ, ਮੈਂ ਉਸੇ ਵੇਲੇ ਸਾਡਾ ਪ੍ਰਸ਼ਾਸਨ ਆ ਜੀ ਜਿਹੜਾ, ਮੈਂ ਉਸ ਮੌਕੇ ਸਿਰ ਪ੍ਰਸ਼ਾਸਨ ਪਹੁੰਚ ਗਿਆ ਜੀ, ਮੌਕੇ ਸਿਰ SHO ਸਾਹਿਬ ਪਹੁੰਚ ਗਏ ਆ, ਠੀਕ ਆ ਜੀ। ਤੇ ਹਜੇ ਤੇ ਵੇਖੋ ਛਾਣਬੀਨ ਹੋ ਰਹੀ ਆ, ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਮੈਂ ਤੇ ਦੇਖੋ ਕਿ ਕਿਸੇ ਨੂੰ ਜਾਣਦਾ ਨਹੀਂ, ਪਛਾਣਦਾ ਨਹੀਂ ਕਿ ਕੌਣ ਆ ਕੌਣ ਨਹੀਂ। ਅਸੀਂ ਇੱਕ ਆਮ ਲੋਕਾਂ ਦੀ ਸੇਵਾ ਕਰਨ ਵਾਲੇ ਆ ਜੀ।
ਪ੍ਰਚਾਰ ਕਰਕੇ ਆਉਂਦੇ ਸੀ?
ਪ੍ਰਚਾਰ ਕਰਕੇ ਮੈਂ ਆ ਰਿਹਾ ਸੀ ਤੇ ਸਾਨੂੰ ਜੀ ਪਤਾ ਨਹੀਂ, ਬਾਕੀ ਆ ਘਟਨਾ ਜਿਹੜੀ ਹੋਈ ਆ ਜੀ। ਹਾਂਜੀ।
ਕੀ ਮੰਗ ਕਰਦੇ ਹੋ ਭਾਜੀ?
ਜੀ ਮੰਗ ਇਹੀ ਹੈ ਜੀ ਆਪਣੀ ਕਿ ਸਾਡੀ ਸਰਕਾਰ ਆ ਜੀ, ਤੇ ਆਪਾਂ ਦੇਖੋ ਸਾਡੇ ਸਰਕਾਰ ਵੀ ਬਿਲਕੁਲ ਸਹੀ ਸਲਾਮਤ ਸਾਡੀ ਚੱਲ ਰਹੀ ਆ। ਤੇ ਇਹ ਜਿਹੜੇ ਪੰਜਾਬ ਦਾ ਮਾਹੌਲ ਜਿਹੜੇ ਬੰਦੇ ਖਰਾਬ ਕਰਨਾ ਚਾਹੁੰਦੇ ਨੇ, ਅਣਪਛਾਤੇ ਬੰਦੇ, ਠੀਕ ਆ ਜੀ, ਜਿਹੜੇ ਕਿ ਮੈਂ ਕਹਿੰਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਤੇ ਇਹ ਉਹਨਾਂ ਦਾ ਹੀ ਕੀਤਾ ਕਰਿਆ ਵਾ। ਤੇ ਹੁਣ ਅੱਗੇ ਜੀ ਬਸ ਇਹੀ ਹੈ ਕਿ ਆਪਣਾ ਜਿਹੜਾ ਵੀ ਕਾਰਵਾਈ ਆ ਉਹ ਆਪਾਂ ਕਰਾਵਾਂਗੇ ਠੋਕ ਕੇ, ਤੇ ਜਿਹੜੇ ਹੋਣਗੇ ਉਹ ਬਖਸ਼ੇ ਨਹੀਂ ਜਾਣਗੇ ਜੀ। ਨਹੀਂ, ਦੇਖੋ ਜੀ, ਸਰਕਾਰ ਦੇ ਵਿੱਚ, ਸਾਡੀ ਸਰਕਾਰ ਦੇ ਵਿੱਚ ਧੱਕਾ ਤੇ ਮੈਂ ਨਹੀਂ ਕਹਿ ਸਕਦਾ। ਵੇਖੋ ਇਹ ਤੇ ਉਹੀ ਆ ਜੀ ਕਿ ਮੈਂ ਆਪਣੀ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਆ ਤੇ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂ ਕੰਮ ਕਰ ਰਿਹਾ ਵਾਂ। ਤੇ ਮੈਂ ਤੁਹਾਨੂੰ ਉਹੀ ਕਹਿਣਾ ਕਿ ਮੈਂ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਜਾਂ ਮੈਨੂੰ ਦੇਖ ਨਹੀਂ ਸਿਖਾ ਸਕਦੇ, ਇਹ ਉਹੀ ਕਰ ਸਕਦੇ ਨੇ। ਬਾਕੀ ਜਿਹੜੇ ਆ ਕਿ ਸਾਡਾ ਪੰਜਾਬ, ਸਾਡਾ ਰੰਗਲਾ ਪੰਜਾਬ, ਜੋ ਸਾਡੇ ਮਾਨ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦੀ ਉਹੀ ਮੁਹਿੰਮ 'ਚ ਆਪਾਂ ਤੁਰੇ ਹੋਏ ਆ। ਤੇ ਆਪਾਂ ਇਹੀ ਮੈਂ ਫੇਰ ਕਹਿਣਾ ਵਾਂ ਕਿ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ ਨਾ, ਇਹ ਉਹ ਬੰਦੇ ਨੇ, ਤੇ ਜਿਹੜੇ ਵੀ ਹੋਣਗੇ ਬਖਸ਼ੇ ਨਹੀਂ ਜਾਣਗੇ। ਸਾਡੇ ਸਤਿਕਾਰਯੋਗ SSP ਸਾਹਿਬ ਹਰੀਸ਼ ਦਿਆਮਾ ਜੀ, ਸਾਡੇ ਡਿਪਟੀ ਹੈੱਡਕੁਆਟਰ ਜੁਗਰਾਜ, ਆਪਣੇ SP ਸਾਹਿਬ ਜੁਗਰਾਜ ਸਿੰਘ ਜੀ ਸਾਡੇ ਬਹੁਤ ਹੀ ਜ਼ਿਆਦਾ ਸਾਥ ਦੇ ਰਹੇ ਨੇ, ਤੇ ਬਹੁਤ ਹੀ ਮੁਲਾਜ਼ਮਾਂ ਦੇ ਨਾਲ ਸਾਡੀ ਜਿਹੜੀ ਆ ਕਿ ਕੈਬ ਤੱਕ ਕਰਕੇ ਤੇ ਆਪਾਂ ਜਿਹੜੇ ਆ ਕਿ ਆ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਚੈੱਕ ਕਰਕੇ।
ਤੁਸੀਂ ਹਾਈ ਕਮਾਂਡ ਨੂੰ ਸੂਚਿਤ ਕੀਤਾ ਭਾਜੀ?
ਹਾਈ ਕਮਾਂਡ ਨੂੰ ਮੈਂ ਜੀ ਉਸੇ ਵੇਲੇ ਸੂਚਿਤ ਕਰ ਦਿੱਤਾ ਸੀ। ਮੈਂ ਆਪਣੇ ਸੀਨੀਅਰਾਂ ਨੂੰ ਰਿਪੋਰਟ ਦੇ ਦਿੱਤੀ ਸੀ, ਆਪਣੇ ਸਾਰਿਆਂ ਨੂੰ ਰਿਪੋਰਟ ਦਿੱਤੀ, ਉਹਨਾਂ ਨੇ ਹੀ ਆਲਰੇਡੀ ਕਿ ਜਿਹੜਾ ਕਿ ਸਾਡਾ ਪ੍ਰਸ਼ਾਸਨ ਸਾਡੇ ਨਾਲ ਆ ਜੀ। ਹਾਂਜੀ, ਹਾਈ ਕਮਾਂਡ ਨੂੰ ਮੈਂ ਉਸੇ ਵੇਲੇ ਦੱਸ ਦਿੱਤਾ ਸੀ।
ਠੀਕ ਹੈ।
ਮੈਂ SHO Kalanaur ਇੱਥੇ ਮੌਕੇ ਤੇ ਆਇਆ ਵਾਂ। ਅੰਗਰੇਜ਼ ਸਿੰਘ ਨੇ ਕੰਪਲੇਂਟ ਕੀਤੀ ਕਿ ਮੈਂ ਰਾਤ ਆ ਰਿਹਾ ਸੀ ਤੇ ਰਾਤ ਮੇਰੀ ਗੱਡੀ 'ਚ ਕਿਸੇ ਨੇ ਗੱਡੀ ਮਾਰੀ ਤੇ ਮੇਰੇ ਕੋਲ ਗੱਡੀ ਸਾਂਭੀ ਨਹੀਂ ਗਈ ਤੇ ਇੱਥੇ ਆ ਕੇ ਪਲਟ ਗਈ ਆ। ਇਹਦੇ ਸਬੰਧ ਅਸੀਂ ਵੇਖ ਰਹੇ ਹਾਂ ਕੈਮਰੇ ਵਗੈਰਾ ਤੇ ਲੋੜੀਂਦੀ ਕਾਰਵਾਈ ਕਰ ਰਹੇ ਹਾਂ।
ਸਰ, ਇਹ ਕਿਹੜੀ ਲੋਕੇਸ਼ਨ ਕਿਹੜੀ ਹੈਗੀ ਜੀ ਜਿੱਥੇ ਖੜੇ ਆਪਾਂ?
ਇਹ ਦੋਸਤਪੁਰ ਪਿੰਡ ਦੇ ਨਜ਼ਦੀਕ ਹੈ।
ਤੇ ਰਾਤ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਤਕਰੀਬਨ 9 9:30 ਦੇ ਵਿੱਚ ਦੀ ਘਟਨਾ।
ਸ਼ਿਕਾਇਤ ਤੁਹਾਡੇ ਕੋਲ ਰਾਤ ਆਈ ਸੀ?
ਤੇ ਰਾਤ ਵੀ ਅਸੀਂ ਆਪਾਂ ਆਏ ਸੀ, ਹੁਣ ਵੀ ਮੌਕੇ ਤੇ।
ਭਾਜੀ, ਕੋਈ ਟ੍ਰੇਸਿੰਗ ਹੋਈ ਹੈ ਬੰਦਿਆਂ ਦੀ ਕੋਈ, ਜਿਹੜੇ ਬੰਦੇ ਦੱਸ ਰਹੇ ਆ?
ਅਸੀਂ ਟਰੇਸ ਕਰ ਰਹੇ ਹਾਂ, ਧੁੰਦ ਬਹੁਤ ਜ਼ਿਆਦਾ ਸੀ, ਮਤਲਬ ਵੀ ਦਿਖਾਈ ਨਹੀਂ ਦੇ ਰਿਹਾ, ਗੱਡੀ ਦੀਆਂ ਸਿਰਫ ਲਾਈਟਾਂ ਹੀ ਦਿਖਾਈ ਦਿੰਦੀਆਂ ਨੇ।
ਜੀ।
ਤੇ ਟਰੇਸ ਕਰ ਰਹੇ ਹਾਂ ਜੀ।
ਕੋਈ ਨਜ਼ਦੀਕੀ ਕੈਮਰੇ ਵਗੈਰਾ ਵੀ ਚੈੱਕ ਕੀਤੇ ਗਏ ਭਾਜੀ?
ਚੈੱਕ ਕਰ ਰਹੇ ਹਾਂ ਜੀ, ਹਾਂਜੀ।
ਸਰ, ਜਿਨ੍ਹਾਂ ਦੇ ਐਕਸੀਡੈਂਟ ਹੋਇਆ, ਕੋਈ ਆਮ ਆਦਮੀ ਪਾਰਟੀ ਦਾ ਇਹਨਾਂ ਦਾ ਹੈਗੇ ਨੇ, ਕੀ ਨੇ ਅਹੁਦੇਦਾਰ ਨੇ ਕੋਈ?
ਹਾਂਜੀ ਸਰ, ਇਹ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਦੱਸ ਰਹੇ।
ਤੇ ਇਹ ਛਾਣਬੀਨ ਤੋਂ ਬਾਅਦ ਫਿਰ ਕਾਰਵਾਈ ਹੋਏਗੀ ਭਾਜੀ?
ਕਾਰਵਾਈ ਕਰ ਰਹੇ ਹਾਂ ਜੀ, ਹਾਂ, ਜੋ ਵੀ ਕਾਰਵਾਈ ਅਮਲ 'ਚ ਲਿਆਂਦੀ।